ਤੇ ਸਭ ਤੋਂ ਵਧੀਆ ਫਲ ਜਿਹੜਾ ਅੱਜ ਕੱਲ੍ਹ ਆ ਰਿਹਾ ਹੈ, ਉਹ ਹੈ ਆਲੂ ਬੁਖਾਰਾ, ਜਿਹਨੂੰ ਗਰੀਬ ਦਾ ਡਾਕਟਰ ਵੀ ਆਖਿਆ ਜਾਂਦਾ ਹੈ। ਗਰੀਬ ਦਾ ਡਾਕਟਰ ਆਲੂ ਬੁਖਾਰਾ, ਜਿਹਦੇ ਵਿੱਚ ਇੰਨੇ ਕੁ ਗੁਣ ਨੇ, ਜੇ ਪੜ੍ਹਨ ਲੱਗੀਏ, ਸੁਣਨ ਲੱਗੀਏ ਤੇ ਬਹੁਤ ਜ਼ਿਆਦੇ ਨੇ, ਜੋ ਮਨੁੱਖੀ ਸਰੀਰ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਹੈ। ਜਿੱਥੇ ਇਹਨੂੰ ਵਜ਼ਨ ਘਟਾਉਣ ਵਾਸਤੇ ਵਰਤਿਆ ਜਾਂਦਾ ਹੈ, ਉੱਥੇ ਇਹ ਲੀਵਰ ਵਾਸਤੇ ਵਰਤਿਆ ਜਾਂਦਾ ਹੈ, ਉੱਥੇ ਇਹਦੇ ਵਿੱਚ ਵਿਟਾਮਿਨ, ਫਾਈਬਰ ਤੇ ਕਈ ਗੁਣਾਂ ਨਾਲ ਭਰਪੂਰ ਹੈ ਆਲੂ ਬੁਖਾਰਾ। ਪਰ ਇਹਨੂੰ ਆਪਾਂ ਇਸ ਵੀਡੀਓ ਦੇ ਵਿੱਚ ਗਰੀਬ ਦਾ ਡਾਕਟਰ ਕਿਉਂ ਆਖਿਆ? ਕਿਉਂਕਿ ਬਹੁਤੀ ਵਾਰ ਵੈਦਾਂ, ਹਕੀਮਾਂ, ਸਿਆਣਿਆਂ ਨੇ ਪੁਰਾਣੇ ਸਮਿਆਂ ਤੋਂ ਚੱਲਿਆ ਆ ਰਿਹਾ ਕਿ ਮਨੁੱਖ ਨੂੰ ਕਹਿਣਾ ਕਿ ਜੇ ਕੋਈ ਬਿਮਾਰ ਹੈ, ਲੀਵਰ ਦੀ ਪ੍ਰੋਬਲਮ ਹੈ, ਕੋਈ ਹਾਰਟ ਦੀ ਪ੍ਰੋਬਲਮ ਹੈ, ਕੋਈ ਵੀ ਇਹੋ ਜਿਹੀ ਸਮੱਸਿਆ, ਬਿਮਾਰੀ ਕੋਈ ਇਹੋ ਜਿਹੀ ਬਣ ਗਈ ਹੈ, ਬੁਖਾਰ ਨਹੀਂ ਹਟਦਾ, ਉਹਨੂੰ ਕਹਿਣਾ ਆਲੂ ਬੁਖਾਰਾ ਖਾ ਲਵੀਂ। ਤੇ ਉਹਨੇ ਤੁਰੇ ਆਉਂਦਿਆਂ ਰਾਹ ਦੇ ਵਿੱਚੋਂ 10, 20, 50 ਦੇ ਆਲੂ ਬੁਖਾਰੇ ਖਰੀਦਣੇ ਤੇ ਘਰ ਨੂੰ ਚਲੇ ਜਾਣਾ, ਘਰ ਜਾ ਕੇ ਖਾ ਲੈਣੇ। ਤੇ ਜਦੋਂ ਕਿਸੇ ਨੇ ਕਿਸੇ ਦਾ ਪਤਾ ਲੈਣ ਜਾਣਾ, ਕੋਈ ਬਿਮਾਰ ਹੋਣਾ, ਕਹਿਣਾ ਆਲੂ ਬੁਖਾਰੇ ਲੈ ਚੱਲੀਏ। ਤੇ ਹੁਣ ਜਿਹੜੀ ਅੱਜ ਦੀ ਸਥਿਤੀ ਹੈ, ਉਹ ਵੀਰੋ ਬਹੁਤ ਜ਼ਿਆਦਾ ਗੰਭੀਰ ਬਣੀ ਹੋਈ ਹੈ, ਕਿਉਂਕਿ ਅੱਜ ਜਿੱਥੇ ਆਪਾਂ ਸੀਜ਼ਨਲ ਇਹ ਫਲ ਹੈ, ਇਸ ਬਹਾਰ ਦਾ, ਰੁੱਤ ਦਾ ਮੇਵਾ ਹੈ ਆਲੂ ਬੁਖਾਰਾ, ਗਰਮੀਆਂ ਦਾ ਬਹੁਤ ਸੋਹਣਾ ਫਲ ਹੈ, ਜਿਹਦੇ ਵਿੱਚ ਵਿਟਾਮਿਨ ਸੀ ਤੇ ਬਹੁਤ ਕੁਝ ਪਾਇਆ ਜਾਂਦਾ ਹੈ। ਉੱਥੇ ਇਹ ਸੁੱਕਾ ਵੀ ਵਰਤਿਆ ਜਾਂਦਾ ਹੈ। ਬਹੁਤ ਸਾਰੇ ਘੱਟ ਫਲ ਨੇ ਜਿਨ੍ਹਾਂ ਨੂੰ ਸੁੱਕਿਆਂ ਨੂੰ ਵੀ ਵਰਤਿਆ ਜਾਂਦਾ ਹੈ। ਲੀਵਰ ਵਾਸਤੇ, ਹੋਰ ਕਈ ਬਿਮਾਰੀਆਂ ਵਾਸਤੇ ਸੁੱਕੇ ਆਲੂ ਬੁਖਾਰੇ ਜੋ ਤਿੰਨ ਚਾਰ ਪੀਸ ਰਾਤ ਨੂੰ ਭੇਂ ਦਈਏ ਉਹਨੂੰ ਪਾਣੀ ਦੇ ਵਿੱਚ, ਤੇ ਸਵੇਰ ਨੂੰ ਉਹ ਵੀ ਫੁੱਲ ਕੇ ਵੱਡੇ ਹੋ ਜਾਂਦੇ ਨੇ। ਉਹਨਾਂ ਦੇ ਵੀ ਬਹੁਤ ਜ਼ਿਆਦਾ ਫਾਇਦੇ ਨੇ। ਪਰ ਜਿਹੜੀ ਅੱਜ ਮੁੱਖ ਗੱਲ ਕਰਨੀ ਹੈ ਇਸ ਫਲ ਦੇ ਬਾਰੇ, ਉਹ ਹੈ ਇਹ ਗਰੀਬ ਦੇ ਹੱਥ ਦੇ ਵਿੱਚੋਂ ਨਿਕਲ ਚੁੱਕਾ ਹੈ ਫਲ। ਹੁਣ ਜੇਕਰ ਆਪਾਂ ਕੇਲਿਆਂ ਦੀ ਗੱਲ ਕਰੀਏ ਤੇ ਉਹ ਵੀ 80 ਰੁਪਈਏ, 100 ਰੁਪਈਏ ਨੂੰ ਪਹੁੰਚ ਚੁੱਕੇ ਨੇ। ਤੇ ਵੀਰੋ, ਬਹੁਤ ਗੰਭੀਰ ਇਹ ਮੁੱਦਾ ਹੈ ਅੱਜ ਦਾ, ਜਿਹੜਾ ਆਪਾਂ ਇਸ ਵੀਡੀਓ ਦੇ ਵਿੱਚ ਸਾਂਝਾ ਕਰਨਾ ਹੈ ਵਿਸ਼ਾ, ਬਹੁਤ ਗੰਭੀਰ ਵਿਸ਼ਾ ਬਣਿਆ ਹੋਇਆ ਹੈ। ਇਹ ਜਿਹੜਾ ਅੱਜ ਫਲ ਹੈ, ਇਹਦੇ ਵਧੀਆ ਫਲ ਦਾ ਰੇਟ ਅੱਜ ਦਾ 150 ਤੋਂ 200 ਰੁਪਈਆ ਹੈ, 200 ਰੁਪਈਏ ਕਿਲੋ ਹੈ। ਅਸੀਂ ਕਿਤੇ ਜਾ ਰਹੇ ਸੀ ਤੇ ਅਸੀਂ ਸੋਚਿਆ ਕਿ ਰਸਤੇ ਵਿੱਚੋਂ ਕੋਈ ਚੀਜ਼ ਲੈਣੀ ਹੈ ਤੇ ਕਿਉਂ ਨਾ ਵਧੀਆ ਕੋਈ ਫਲ ਲੈ ਜਾਈਏ। ਅਸੀਂ ਕਿਹਾ ਆਲੂ ਬੁਖਾਰੇ ਕਿਲੋ ਕਰ ਦਿਓ। ਉਹ ਕਹਿਣ ਲੱਗਾ ਅੱਧਾ ਕਿਲੋ ਲੈ ਲਓ। ਅਸੀਂ ਕਿਹਾ ਨਹੀਂ, ਕਿਲੋ ਕਰੋ। ਜਦੋਂ ਕਿਲੋ ਦੀ ਗੱਲ ਚੱਲੀ ਤੇ ਉਹ ਕਹਿੰਦਾ ਜੀ 200 ਰੁਪਈਏ ਕਿਲੋ ਨੇ। ਅਸੀਂ ਕਿਹਾ ਬੜੀ ਹੈਰਾਨਗੀ ਕਿ 200 ਰੁਪਈਏ ਕਿਲੋ ਫਲ ਜਿਹੜਾ ਹੈ, ਉਹ ਰੇਹੜੀ ਦੇ ਉੱਪਰ ਲਿਆ ਕੇ ਰੱਖਣਾ ਬੜਾ ਔਖਾ ਹੈ, ਦੁਕਾਨ ਦੇ ਉੱਪਰ ਲਿਆ ਕੇ ਰੱਖਣਾ ਬੜਾ ਔਖਾ ਹੈ। ਚਲੋ, ਇਸ ਵਿਸ਼ੇ ਨੂੰ ਆਪਾਂ ਅੱਗੇ ਤੋਰਦੇ ਹਾਂ ਕਿ ਉੱਥੋਂ ਆਪਾਂ ਕਿਲੋ ਫਲ ਲਏ ਤੇ ਚਲੇ ਗਏ। ਕੁਝ ਦਿਨ ਬਾਅਦ ਅਸੀਂ ਫਲਾਂ ਦੀ ਮੰਡੀ ਦੇ ਵਿੱਚ ਗਏ, ਜੋ ਜਲੰਧਰ ਇੱਥੇ ਮਕਸੂਦਾਂ ਹੈ।
ਉੱਥੇ ਗਏ, ਜਿੱਥੇ ਹੋਰ ਫਲ ਖਰੀਦਣੇ ਸੀ, ਉੱਥੇ ਇਹਦਾ ਵੀ ਰੇਟ ਪੁੱਛਿਆ ਤੇ ਰੇਟ ਬੜਾ ਹੈਰਾਨ ਕਰ ਦੇਣ ਵਾਲਾ ਸੀ। 6-7 ਕਿਲੋ ਦੀ ਉਹ ਪੇਟੀ ਹੁੰਦੀ ਹੈ, ਉਹ ਜੇ ਆਪਾਂ ਖਰੀਦੀਏ ਤੇ ਉਹ 35 ਤੋਂ 40 ਰੁਪਈਏ ਕਿਲੋ ਆਪਾਂ ਨੂੰ ਪੈਂਦੇ ਨੇ। ਬੜੀ ਇਸ ਵਿੱਚ ਹੈਰਾਨਗੀ ਹੋਈ ਕਿ ਇੱਕ 40 ਰੁਪਈਏ, 50 ਲਾ ਲਓ, ਚਲੋ 60 ਲਾ ਲਓ, ਉਹ 100 ਰੁਪਈਏ ਦੇ ਵਿੱਚ ਵੀ ਵਿਕ ਜਾਣ, ਚਲੋ ਤਾਂ ਵੀ ਲੈ ਲਿਓ, ਪਰ ਜਿਹੜਾ 200 ਰੁਪਈਏ ਕਿਲੋ ਮਾਰਕੀਟ ਦੇ ਵਿੱਚ ਵਿਕ ਰਿਹਾ, ਤੇ ਮੈਂ ਬੜੀ ਵਾਰ ਹੈਰਾਨ ਹੁੰਦਾ ਹੁੰਦਾ, ਜਿਹੜੇ ਆਪਣੇ ਪ੍ਰਵਾਸੀ ਨੇ, ਪਰਦੇਸੀ ਵੀਰ, ਆਪਾਂ ਉਹਨਾਂ ਨਾਲ ਬੜੀ ਹਮਦਰਦੀ ਕਰਦੇ ਕਿ ਪਰਦੇਸਾਂ ਚੋਂ ਆਏ ਨੇ, ਪਰ ਜਦੋਂ ਉਹਨਾਂ ਨੂੰ ਇਸ ਚੀਜ਼ ਦਾ ਰੇਟ ਜਾਂ ਆਪਾਂ ਕਿਸੇ ਵੀ ਚੀਜ਼ ਦਾ, ਫਰੂਟ ਦਾ ਰੇਟ ਪੁੱਛ ਲਈਏ ਤੇ ਉਹ ਵੀ ਜਦੋਂ 200, 225 ਅੰਬ ਦਾ ਰੇਟ ਹੀ ਦੱਸ ਦੇਣਗੇ ਜੀ ਦੋ। ਉਸੇ ਫਲ ਦਾ ਰੇਟ ਮੰਡੀ ਦੇ ਵਿੱਚ ਜਦੋਂ ਪਤਾ ਕਰੀਏ ਤਾਂ 30-40 ਰੁਪਈਏ ਕਿਲੋ ਹੁੰਦਾ ਹੈ, ਤੇ ਜਦੋਂ ਉਹ ਪ੍ਰਵਾਸੀ ਆਪਾਂ ਨੂੰ 200 ਰੁਪਈਏ ਦੱਸਦਾ ਹੈ ਨਾ, ਆਪਾਂ ਉੱਥੋਂ ਅੰਦਾਜ਼ਾ ਲਾ ਲਿਆ ਕਰੀਏ ਕਿ ਫਿਰ 10-20 ਕਿਲੋ, 50 ਕਿਲੋ ਚੀਜ਼ ਰੱਖਣੀ ਰੇਹੜੀ ਤੇ ਉਹਦੇ ਵਾਸਤੇ ਬੜੀ ਔਖੀ ਹੈ, ਜੇ ਕਿਤੇ ਬਿਲਕੁਲ ਮਹਿੰਗੀ ਹੋ ਜਾਵੇ। ਉੱਥੇ ਕੀ ਹੁੰਦਾ ਹੈ, ਜਦੋਂ ਇਸ ਚੀਜ਼ ਦੀ ਘੋਖ ਪੜਤਾਲ ਆਪਾਂ ਕੱਢੀ ਕਿ ਜਿਹੜੀ 30-40 ਰੁਪਈਏ, 50 ਰੁਪਈਏ ਕਿਲੋ ਮਿਲਣ ਵਾਲੀ ਚੀਜ਼ ਹੈ, ਪਿੱਛੇ ਉਹਦਾ ਰੇਟ 200 ਔਰ ਵੱਧ ਵੀ ਕਈ ਲਾ ਲੈਂਦੇ ਨੇ ਸਮੇਂ ਦੇ ਹਿਸਾਬ ਨਾਲ, ਗਾਹਕ ਦੇ ਹਿਸਾਬ ਨਾਲ। ਜੇ ਗੱਡੀ 'ਚੋਂ ਉਤਰਿਆ ਹੋਵੇ ਤਾਂ ਉਹਨੂੰ ਜ਼ਿਆਦਾ ਮਹਿੰਗੇ ਲੱਗਦੇ ਨੇ, ਜੇ ਮੋਟਰਸਾਈਕਲ ਤੇ ਆਵੇ, ਸਾਈਕਲ ਤੇ ਤੁਰ ਕੇ ਆਵੇ ਵੀ ਰੇਟ ਦਾ ਵੀ ਫਰਕ ਪੈ ਜਾਂਦਾ ਹੈ। ਜਦੋਂ ਅਸੀਂ ਆਪਣੇ ਜੋ ਸਾਥੀ ਨੇ ਸਰਦਾਰ ਵੀਰ, ਜਦੋਂ ਉਹਨਾਂ ਤੋਂ ਪਤਾ ਕੀਤਾ ਕਿ ਇਹ ਭਈ ਫਲ ਦਾ ਇੰਨਾ ਰੇਟ ਕਿਉਂ ਹੈ, ਤੇ ਉਹਨਾਂ ਨੇ ਵੀ ਸਾਡੇ ਉੱਤੇ ਹੀ ਇਹ ਗੱਲ ਸੁੱਟੀ, ਆਮ ਪਬਲਿਕ ਦੇ ਉੱਤੇ, ਲੋਕਾਂ ਦੇ ਉੱਤੇ ਹੀ ਇਸ ਗੱਲ ਨੂੰ ਸੁੱਟਿਆ। ਉਹ ਇਸ ਤਰ੍ਹਾਂ ਸੁੱਟਦੇ ਨੇ, ਕਹਿੰਦੇ ਕਿ 8-9 ਕਿਲੋ ਦੀ ਅਸੀਂ ਪੇਟੀ ਲਿਆਉਂਦੇ ਹਾਂ, ਕਈਆਂ 'ਚ 6-7 ਕਿਲੋ ਹੁੰਦਾ ਹੈ ਫਲ ਆਲੂ ਬੁਖਾਰਾ, ਤੇ ਇਹ ਥੋੜ੍ਹੇ ਦਿਨ ਕੱਢਦਾ ਹੈ, 2, 3, 4 ਦਿਨ ਹੱਦ ਇਹਨੂੰ ਵੇਚਣਾ ਪੈਂਦਾ ਹੈ। ਪਰ ਜਦੋਂ ਉਹ ਲਿਆਉਂਦੇ ਨੇ ਵਿਚਾਰੇ, ਤੇ ਸਾਡੇ ਜਿਹੜੇ ਨੌਜਵਾਨ ਨੇ ਉਹ ਬਰਗਰਾਂ ਵੱਲ ਹੋਏ ਨੇ, ਨੂਡਲਾਂ ਵੱਲ ਹੋਏ ਨੇ, ਉਹ ਪੀਜ਼ੇ ਵੱਲ ਹੋਏ ਨੇ। 500-700 ਰੁਪਈਏ ਦਾ ਪੀਜ਼ਾ ਜਿਹੜਾ 1000-1000 ਦਾ ਪੀਜ਼ਾ ਖਾ ਜਾਣਗੇ। ਜਦੋਂ ਅਸੀਂ ਵੀਰੋ ਇਹ ਚੀਜ਼ਾਂ ਖਾਣੀਆਂ ਨਹੀਂ ਤੇ ਉਹਦੀ ਪੇਟੀ ਜਿਹੜੀ ਹੈ ਖਰਾਬ ਨਾ ਹੋ ਜੇ, ਉਹ ਫਿਰ ਕੀ ਕਰਦੇ ਨੇ ਵੀਰ, ਲਿਆਣ ਕੇ ਉਹਨੂੰ ਮਹਿੰਗਾ ਵੇਚ ਕੇ ਆਪਣੇ ਪੈਸੇ ਪੂਰੇ ਕਰਦੇ ਨੇ। ਉਹ ਚਾਹੇ ਪ੍ਰਵਾਸੀ ਹੋਵੇ, ਚਾਹੇ ਸਰਦਾਰ ਹੋਵੇ, ਉਹ ਆਪਣੇ ਪੈਸੇ ਪੂਰੇ ਕਰਦੇ ਨੇ ਕਿ ਸਾਨੂੰ ਨਾ ਘਾਟਾ ਪੈ ਜਾਵੇ, ਕਿਉਂਕਿ ਦੁਕਾਨਦਾਰ ਨੇ ਭਈ ਕਿਰਾਇਆ ਵੀ ਕੱਢਣਾ ਹੈ ਦੁਕਾਨ ਦਾ, ਉਹਨੇ ਆਪਣੀ ਵੀ ਦਿਹਾੜੀ ਵਿੱਚ ਪਾਉਣੀ ਹੈ, ਸਾਰੇ ਖਰਚੇ ਮਿਲਾ ਕੇ ਢੋਆ ਢੁਆਈ ਦੇ ਜੇ ਉਹਦੀ ਪੇਟੀ 800-900 ਦੀ, 1000 ਦੀ ਖਰਾਬ ਹੋ ਜਾਵੇ, ਫਿਰ ਉਹਨੇ ਵਿਚਾਰੇ ਦੇ ਪੱਲਿਓਂ ਕਹਿੰਦੇ ਸਾਡੇ ਪੈਸੇ ਪੈਂਦੇ ਨੇ। ਇਸ ਕਰਕੇ ਇਹ ਫਰੂਟ ਵਿਕਦਾ ਹੈ, ਕਿਉਂਕਿ ਪਹਿਲੇ 2-3 ਦਿਨ ਵਿਕਣਾ ਹੈ ਤੇ ਪਿਛਲਾ ਹੋ ਜਾਣਾ ਹੈ। ਆਪਾਂ ਵੀ ਜਦੋਂ ਆਲੂ ਬੁਖਾਰਾ ਖਰੀਦਦੇ ਤੇ ਬਹੁਤਾ ਪੋਲਾ ਜਿਹੜਾ ਉਹਨੂੰ ਗਲਿਆ ਸਮਝ ਕੇ ਆਪਾਂ ਛੱਡ ਦਿੰਦੇ ਹਾਂ। ਸੋ ਵੀਰੋ, ਇਹਦੇ ਵਿੱਚ ਦੁਕਾਨਦਾਰ ਦਾ ਵੀ ਦੋਸ਼ ਹੈ, ਚਾਹੇ ਥੋੜ੍ਹਾ ਹੋਵੇ, ਉਹਦੇ ਵਿੱਚ ਸਾਡਾ ਆਮ ਲੋਕਾਂ ਦਾ ਵੀ ਦੋਸ਼ ਹੈ ਕਿ ਸਾਨੂੰ ਉਹ 200-250 ਰੁਪਈਏ ਦੀ ਚੀਜ਼ ਜਿਹੜੀ ਖਰੀਦਣੀ ਪੈ ਰਹੀ ਹੈ ਵੀ ਮਜਬੂਰੀ। ਇਸ ਕਰਕੇ ਇਹ ਗਰੀਬ ਦਾ ਡਾਕਟਰ ਜਿਹੜਾ ਆਲੂ ਬੁਖਾਰਾ ਹੈ ਨਾ, ਉਹ ਗਰੀਬ ਦੇ ਹੱਥ ਚੋਂ ਨਿਕਲ ਗਿਆ ਕਿ ਵੱਧ ਤੋਂ ਵੱਧ ਵੀਰੋ ਫਲ ਖਾਓ। ਇੱਕ ਤੇ ਸਾਡੇ ਭੈਣ ਭਰਾ ਜਿਨ੍ਹਾਂ ਦੀਆਂ ਫਲਾਂ ਵਾਲੀਆਂ ਦੁਕਾਨਾਂ ਨੇ, ਉਹਨਾਂ ਦੀ ਆਮਦਨ ਵਧੇਗੀ, ਤੇ ਜਿਹੜੇ ਵੀਰ ਆਪਣੇ ਹੀ ਗੁਰਸਿੱਖ ਪ੍ਰਵਾਸੀਆਂ ਦੇ ਮੁਕਾਬਲੇ ਤੇ ਰੇਹੜੀਆਂ ਲਾਉਣ ਤੁਰ ਪਏ, ਉਹ ਵੀ ਕਿ ਅਸੀਂ ਰੇਹੜੀਆਂ ਲਾਉਣ ਲੱਗ ਪਈਏ ਕਿ ਪ੍ਰਵਾਸੀਆਂ ਦੀਆਂ ਘਟ ਜਾਣ। ਕਾਹਦੀਆਂ? ਫਾਸਟ ਫੂਡ ਦੀਆਂ। ਸੋ ਮੈਂ ਬੇਨਤੀ ਕਰਾਂ, ਜੇ ਆਪਾਂ ਸਾਰੇ ਹੀ ਫਾਸਟ ਫੂਡ ਵੱਲ ਭੱਜ ਪਏ, ਫੇਰ ਇਸ ਆਲੂ ਬੁਖਾਰੇ ਨੂੰ, ਇਹਨਾਂ ਅੰਬਾਂ ਨੂੰ, ਇਹਨਾਂ ਅਮਰੂਦਾਂ ਨੂੰ ਕੌਣ ਖਰੀਦੇਗਾ? ਤੇ ਉਹਨਾਂ ਵੀਰਾਂ ਨੂੰ ਘਾਟਾ ਪਏਗਾ। ਫਿਰ ਸਾਨੂੰ ਆਖਰ ਦੀ ਬਾਜੀ ਲੈਣੇ ਫਿਰ ਹੀ ਫਰੂਟ ਹੀ ਪੈਂਦੇ ਨੇ। ਜਦੋਂ ਅਸੀਂ ਬਿਮਾਰ ਹੋ ਜਾਂਦੇ ਨਾ, ਉਦੋਂ ਸਾਡੇ ਲਈ ਕੋਈ ਬਰਗਰ ਨਹੀਂ ਲੈ ਕੇ ਆਉਂਦਾ, ਨਾ ਨਿਊਡਲ, ਨਾ ਪੀਜ਼ਾ ਕੋਈ ਆਰਡਰ ਕਰਾਉਂਦਾ ਹੈ ਸਵੀਗੀ ਤੋਂ ਜਾਂ ਜ਼ੋਮੈਟੋ ਤੋਂ ਕੋਈ ਚੀਜ਼ ਆਰਡਰ ਕਰਾਵੇ, ਨਹੀਂ। ਖਾਣੇ ਅਸੀਂ ਫਿਰ ਉਦੋਂ ਫਲ ਨੇ। ਅਸੀਂ ਬਿਮਾਰ ਹੋ ਕੇ ਫਲ ਖਾਵਾਂਗੇ, ਪਰ ਕੀ ਅਸੀਂ ਤੰਦਰੁਸਤ ਰਹਿੰਦੇ ਹੋਏ ਫਲ ਨਹੀਂ ਖਾ ਸਕਦੇ? ਜਿਵੇਂ ਜਾਪਾਨ, ਚਾਈਨਾ, ਹੋਰ ਦੇਸ਼ ਨੇ ਬੜੇ ਵਧੀਆ ਵਧੀਆ, ਉਹ ਆਪਣੀ ਸਿਹਤ ਦਾ ਬੜਾ ਖਿਆਲ ਰੱਖਦੇ ਨੇ, ਬੜੀ ਉਹਨਾਂ ਦੀ ਉਮਰ ਹੈ ਉੱਧਰਲੇ ਲੋਕਾਂ ਦੀ। ਸੋ ਮੇਰੀ ਬੇਨਤੀ ਹੈ ਵੀਰੋ, ਫਲ ਖਾਈਏ, ਸੀਜ਼ਨਲ ਫਲ ਜਿਹੜੇ, ਇਹ ਰੱਬ ਦਾ ਤੋਹਫਾ ਹੈ ਸਾਨੂੰ। ਜ਼ਰੂਰ ਪਰਮਾਤਮਾ ਨੇ ਸਾਡੇ ਤੇ ਕਿਰਪਾ ਕਰਕੇ ਸਾਨੂੰ ਰੁੱਤ ਰੁੱਤ ਦੇ ਮੇਵੇ ਬਖਸ਼ੇ ਨੇ। ਮਹੀਨੇ ਮਹੀਨੇ, ਦੋ ਦੋ ਮਹੀਨੇ ਬਾਅਦ ਜਿਹੜਾ ਇਹ ਫਲ ਜਿਹੜਾ ਇਹ ਬਦਲਦਾ ਹੈ ਤੇ ਸੀਜ਼ਨਲ ਫਲ ਕਹਿੰਦੇ। ਇਹ ਜਿਹੜਾ ਆਲੂ ਬੁਖਾਰਾ ਹੈ, ਇਹਨੂੰ ਸ਼ੂਗਰ ਵਾਲੇ ਮਰੀਜ਼ ਵੀ ਖਾ ਸਕਦੇ, ਇਹਨੂੰ ਹਰੇਕ ਬਿਮਾਰੀ ਵਾਲਾ ਖਾ ਸਕਦਾ ਹੈ। ਇਸ ਪੇਜ ਨੂੰ ਫੋਲੋ ਕਰੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਜੁੜੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।